ਪੁਰਾਣੇ ਬਜ਼ੁਰਗਾਂ ਕੋਲ ਨਾ ਕੋਈ ਸਰਚ ਲਈ ਕੁਛ ਹੋਰ ਤਾਂ ਹੈ ਨਹੀਂ ਸੀ, ਜਿੱਦਾਂ ਕਿ ਅੱਜ ਕੰਪਿਊਟਰ ਹੋ ਗਏ, ਮੋਬਾਇਲ ਹੋ ਗਏ, ਐਪਾਂ ਹੋ ਗਈਆਂ ਬਹੁਤ, ਹੈ ਨਾ। ਤਾਂ ਉਹ ਇਹਨਾਂ ਜਾਨਵਰਾਂ ਤੋਂ ਹੀ ਪਤਾ ਲਾ ਲੈਂਦੇ ਸੀ ਵੀ ਐਤਕੀ ਮੌਨਸੂਨ ਕਿੱਦਾਂ ਰਹੂਗਾ। ਉਹਨਾਂ ਦੇ ਕਹਿਣ ਮੁਤਾਬਕ ਵੀ ਇਹ ਜਿਹੜਾ ਜਾਨਵਰ ਹੈ, ਇਹਨੂੰ ਪੰਜਾਬ 'ਚ ਟਟੀਹਰੀ ਕਹਿੰਦੇ ਆ, ਵੀ ਜੇ ਟਟੀਹਰੀ ਖੇਤ ਦੇ ਵਿੱਚ ਆਂਡਾ ਦਿੰਦੀ ਆ ਤਾਂ ਨਾਰਮਲ ਮੀਂਹ ਪਊਗਾ। ਜੇ ਇਹ ਟਟੀਹਰੀ ਵੱਟ ਦੇ ਉੱਪਰ ਆਂਡਾ ਦਿੰਦੀ ਆ ਤਾਂ ਬਹੁਤ ਵਧੀਆ ਮੀਂਹ ਪਊਗਾ, ਮਤਲਬ ਕਿ ਹਿਸਾਬ ਦਾ ਮੀਂਹ ਪਊਗਾ, ਨਾ ਘੱਟ ਨਾ ਵੱਧ। ਅਤੇ ਜੇਕਰ ਇਹ ਜਾਨਵਰ ਕਹਿੰਦੇ ਆ ਵੀ ਕੋਠੇ ਦੀ ਛੱਤ 'ਤੇ ਆਂਡਾ ਦੇ ਦੇਵੇ ਜਿਸ ਸਾਲ, ਤਾਂ ਉਸ ਸਾਲ ਕਿਹਾ ਜਾਂਦਾ ਕਿ ਮੀਂਹ ਆ ਜਿਹੜਾ ਬਹੁਤ ਜ਼ਿਆਦਾ ਪਊਗਾ, ਜਿਹਦੇ ਨਾਲ ਕਿ ਨੁਕਸਾਨ ਜ਼ਿਆਦਾ ਹੋਊਗਾ। ਅਤੇ ਬਾਕੀ ਉਹਨਾਂ ਦਾ ਇਹ ਵੀ ਕਹਿਣਾ ਵੀ ਜੇ ਤਾਂ ਇਹ ਚਾਰ ਆਂਡੇ ਦਿੰਦੀ ਆ ਤਾਂ 4 ਮਹੀਨੇ ਮੌਨਸੂਨ ਰਹਿ ਸਕਦੀ ਆ, ਵੱਧ ਰਹੂਗੀ। ਜੇ ਤਿੰਨ ਦਿੰਦੀ ਆ ਤਾਂ 3 ਮਹੀਨੇ। ਅਤੇ ਬਾਕੀ ਇਹ ਇੰਨਾ ਕੁ ਸਿਆਣਾ ਜਾਨਵਰ ਆ, ਪੰਛੀ ਆ ਸੌਰੀ, ਵੀ ਜੇਕਰ ਤੁਸੀਂ ਨਾ ਇਹਦੇ ਆਂਡੇ ਨੂੰ ਇੱਕ ਵਾਰੀ ਟੱਚ ਕਰ ਦੋ, ਆਪਦਾ ਹੱਥ ਲਾ ਦੋ, ਇਹਨੂੰ ਬਹੁਤ ਜ਼ਿਆਦਾ ਸਮੈਲ ਆ। ਕਦੇ ਟਰਾਈ ਨਾ ਕਰਿਓ ਕਿਤੇ ਮੇਰੇ ਕਹੇ 'ਤੇ ਟਰਾਈ ਕਰਕੇ ਦੇਖੋ ਵੀ ਦੇਖੀਏ ਟਟੀਹਰੀ ਬਹਿੰਦੀ ਆ ਜਾਂ ਨਹੀਂ ਬਹਿੰਦੀ ਮੁੜ ਕੇ ਆਂਡਿਆਂ 'ਤੇ। ਇਹ ਮੁੜ ਕੇ ਆਪਦੇ ਆਂਡਿਆਂ ਨੂੰ ਟੱਚ ਨਹੀਂ ਕਰਦੀ ਹੈਗੀ। ਤੁਸੀਂ ਇਹਦੇ ਕੋਲ ਕੋਈ ਕੰਮ ਕਰਦੇ ਰਹੋ ਤਾਂ ਇਹ ਆਪਦੇ ਆਂਡਿਆਂ ਦੀ ਹਿਫਾਜ਼ਤ ਕਰਦੀ ਆ, ਤੁਹਾਡੇ ਮਗਰ ਪੈਂਦੀ ਆ ਬਹੁਤ ਵਾਰੀ ਵੀ ਤੂੰ ਇੱਥੋਂ ਚਲੇ ਜਾ। ਪਰ ਜੇਕਰ ਤੁਸੀਂ ਇਹਨਾਂ ਦੇ ਕਿਸੇ ਵੀ ਆਂਡੇ ਨੂੰ ਇੱਕ ਵਾਰੀ ਟੱਚ ਕਰਤਾ ਤਾਂ ਜਿੰਨੇ ਬਾਕੀ ਦੇ ਆਂਡੇ ਨੇ ਨਾਲ ਦੇ, ਉਹਨਾਂ ਨੂੰ ਵੀ ਛੱਡ ਜਾਂਦੀ ਆ। ਅਤੇ ਬਾਈ ਚਾਂਸ ਜੇਕਰ ਤੁਸੀਂ ਇਹਦੀ ਅੱਖਾਂ ਦੇ ਸਾਹਮਣੇ ਇਹਦੇ ਆਂਡਿਆਂ ਨੂੰ ਭੰਨਤਾ ਜਾਂ ਨੁਕਸਾਨ ਕਰਤਾ ਕੁਛ ਵੀ, ਤਾਂ ਇਹ ਤੁਹਾਡਾ ਪਿੱਛਾ ਇੰਨਾ ਕੁ ਕਰਦੀ ਆ ਵੀ ਤੁਹਾਨੂੰ ਉਸ ਜਗ੍ਹਾ 'ਤੇ ਜਾਣਾ ਮੁਸ਼ਕਿਲ।